नमस्कार मैं हूँ महक और आप देख रहे हैं सीआईबी न्यूज चैनल पर इस वक्त की खबर बंगाल में एक डॉक्टर के साथ हुई करोड़ बलात्कार और हत्या को लेकर पटियाला के सरकारी राजेंद्र अस्पताल के सभी विभागों के डॉक्टरों कर्मचारियों और मेडिकल छात्रों का विरोध प्रदर्शन सभी स्वास्थ्य सुविधाएं बंद हैं आम लोग परेशान हो रहे हैं प्रदर्शनकारी मेडिकल छात्रों और अन्य अन्य स्वास्थ्य विभाग के कर्मचारियों ने कहा कि कोलकाता में निर्माणधीन बलात्कार और हत्या की घटना से आम जनता चिंतित नहीं है हालांकि एक संगीत का मुद्दा है लेकिन सरकारी राजनीति है वो आरोपियों को बचाने की कोशिश कर रही है प्रदर्शनकारियों ने कहा की जब तक इस मामले में पूरी कार्यवाही नहीं हो जाती तब सरकार जाति एवं चिकित्सक पदाधिकारियों की सुरक्षा के लिए भविष्य में कोई कार्यवाही नहीं करेगी अन्यथा धरना इसी तरह जारी रहेगा दिखा

जिन्हें प्रिंसिपल सर ने वाइस प्रिंसिपल सर ने किया तो पहला कंसल्टेंट्स में डू आई एम ए पटियाला तो जिन्हें डॉक्टर आए ने अच्छी होना बहुत धन्यवाद करते हैं स्वागत करते हैं डॉक्टर एसोसिएशन डॉक्टर एसोसिएशन रेज योर वॉइस बी माई वॉइस जस्टिस जस्टिस डिनाइड इज जस्टिस डिनाइड ਮੋਸਟ ਵੈਲਕਮ ਸਰ ਸਰ ਇੱਧਰ ਸਰ ਇੱਧਰ ਪ੍ਰੋਫੈਸਰ ਸਾਹਿਬ ਇੱਧਰ ਬੈਠੋ ਸਰ 192 ਦਵਾਦਲਾ ਉਸਨਾਂ ਦਾ ਉਸੇ ਜੋ ਨਿਕਲਣਾ ਸਰ ਕੋਈ ਕਰੋ ਸਰ ਮੇਰਾ ਨਾਮ ਡਾਕਟਰ ਮਹਤਾਬ ਸਿੰਘ ਬਾਲਾ ਜੀ ਮੈਂ ਮੈਡੀਕਲ ਅਫਸਰ ਹਾਂ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਦਾ ਤੇ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਦਾ ਪ੍ਰੈਸ ਸੈਕਟਰੀ ਹਾਂ ਤੇ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਦਾ ਵੀ ਪ੍ਰੈਸ ਸੈਕਟਰੀ ਹਾਂ ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਮੰਗਾਂ ਜੀ ਮੇਨ ਤਿੰਨ ਮੰਗਾਂ ਨੇ ਜੀ ਪਹਿਲੀ ਮੰਗ ਕਿ ਜੋ ਕਲਕੱਤਾ ਮੈਡੀਕਲ ਕਾਲਜ ਵਿੱਚ ਇੱਕ ਕਾਨੂੰਨੀ ਜੋ ਅਪਰਾਧ ਹੋਇਆ ਜਿਸ ਨੂੰ ਦਬਾਉਣ ਦੀ ਬਹੁਤ ਕੋਸ਼ਿਸ਼ ਚੱਲੀਆਂ ਜਾ ਰਹੀਆਂ ਨੇ ਹਾਲਾਂਕਿ ਸੀਬੀਆਈ ਕੋਲ ਇਨਕੁਆਇਰੀ ਚੱਲੇਗੀ ਪਰ ਅਸੀਂ ਚਾਹੁੰਦੇ ਹਾਂ ਕਿ ਫਾਸਟ ਟਰੈਕ ਕੋਰਟ ਦੇ ਥਰੂ ਕੋਈ ਸ਼ੇਤੀਓ ਨੂੰ ਜਸਟਿਸ ਮਿਲ ਸਕੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਦੀ ਸਜ਼ਾ ਮਿਲੇ ਦੂਸਰੀ ਸਾਡੀ ਡਿਮਾਂਡ ਇਹ ਹੈ ਕਿ ਸੈਂਟਰਲ ਪ੍ਰੋਟੈਕਸ਼ਨ ਐਕਟ ਹੈ ਜੋ ਜੋ ਸਿਹਤ ਕਾਮਿਆਂ ਦੀ ਸਿਹਤ ਨੂੰ ਪ੍ਰੋਟੈਕਟ ਕਰਨ ਲਈ ਇੱਕ ਪੂਰਾ ਕਾਨੂੰਨ ਹੈ ਜਿਸ ਨੂੰ ਕਿ ਹਲੇ 2020 ਦਾ ਉਹਨਾਂ ਠੰਡੇ ਬਸਤੇ ਚ ਸੈਂਟਰ ਸਰਕਾਰ ਨੇ ਪਾਇਆ ਹੋਇਆ ਉਹ ਚੰਗੀ ਤਰ੍ਹਾਂ ਲਾਗੂ ਹੋਵੇ ਜਿਸ ਦੇ ਨਾਲ ਥੋੜਾ ਜਿਹਾ ਸੁਰੱਖਿਆ ਪ੍ਰਬੰਧਾਂ ਵਿੱਚ ਮਜ਼ਬੂਤੀ ਆਏਗੀ ਤੀਸਰੀ ਸਾਡੀ ਡਿਮਾਂਡ ਜੋ ਸਾਡੇ ਲੋਕਲ ਲੈਵਲ ਤੇ ਆ ਕਿ ਸਾਡੇ ਰਜਿੰਦਰਾ ਹਸਪਤਾਲ ਵਿੱਚ ਵੀ ਉਸ ਸੁਰੱਖਿਆ ਦੇ ਪ੍ਰਬੰਧ ਬਹੁਤ ਵਧੀਆ ਨਹੀਂ ਆ ਸੁਰੱਖਿਆ ਭਾਵੇਂ ਉਹ ਮਰੀਜ਼ਾਂ ਦੀ ਹੈ ਭਾਵੇਂ ਉਹ ਡਾਕਟਰਾਂ ਦੀ ਹੈ ਭਾਵੇਂ ਸਟਾਫ ਦੀ ਹੈ ਸਿਹਤ ਮੰਤਰੀ ਪਟਿਆਲੇ ਦੇ ਨੇ ਅਕਰ ਬਲਬੀਰ ਸਿੰਘ ਪਟਿਆਲੇ ਦੇ ਵਿੱਚ ਮਾ ਰਜਿੰਦਰਾ ਹਸਪੀਟਲ ਆ ਕਿਸੇ ਘਰ ਵਿੱਚ ਸੁਰੱਖਿਆਤ ਨਹੀਂ ਉਹਨੂੰ ਕਿਉਂ ਐਵੇਂ ਲੱਗਦਾ ਆ ਦੇਖੋ ਜੀ ਸਿਹਤ ਮੰਤਰੀ ਜਦੋਂ ਨੇ ਉਹ ਕੱਲੇ ਪਟਿਆਲੇ ਦੇ ਨਹੀਂ ਨੇ ਉਹ ਪੂਰੇ ਪੰਜਾਬ ਦੇ ਨੇ ਪੂਰਾ ਪੰਜਾਬ ਉਹਨਾਂ ਨੇ ਦੇਖਣਾ ਹੁੰਦਾ ਬਟ ਜਿੰਨੀਆਂ ਕੋ ਉਹਨਾਂ ਨੇ ਲਿਮਿਟੇਸ਼ਨਸ ਨੇ ਸਾਡੀ ਜ਼ਰੂਰਤਾਂ ਸਪੋਰਟਸ ਨੇ ਬਟ ਜੋ ਸਰਕਾਰ ਦੇ ਉੱਪਰੋਂ ਕੋ ਫੈਸਲੇ ਹੁੰਦੇ ਨੇ ਜਿਹੜੇ ਕਿ ਸ਼ਾਇਦ ਉਹਨਾਂ ਦੇ ਹੱਥ ਵੀ ਨਹੀਂ ਹਨ ਉਹਨਾਂ ਵੱਲੋਂ ਤਾਂ ਜੋ ਵੀ ਸਾਡੀ ਡਿਮਾਂਡ ਆ ਕੇ ਫਾਰਵਰਡ ਕੀਤੀ ਜਾਂਦੀ ਆ ਬਟ ਸੁਰੱਖਿਆ ਬਰਮਾਨ ਦੇ ਇਥੇ ਨਹੀਂ ਹਨ ਤੁਸੀਂ ਆਪਣੇ ਲੈਵਲ ਤੇ ਵੀ ਸਰਵੇ ਕਰਕੇ ਦੇਖ ਸਕਦੇ ਹੋ ਕਿ ਕਿੰਨੀ ਪਬਲਿਕ ਇਥੇ ਡੇਲੀ ਹੁੰਦੀ ਹੈ ਕਿੰਨੇ ਇਥੇ ਐਂਟਰੀ ਪੁਆਇੰਟ ਨੇ ਕਿੰਨੇ ਐਗਜ਼ਿਟ ਪੁਆਇੰਟ ਨੇ ਕਿਉਂਕਿ ਪਬਲਿਕ ਪਲੇਸ ਆ ਜਿਵੇਂ ਕੋ ਬਸ ਸਟੈਂਡ ਹੁੰਦਾ ਜਿਵੇਂ ਕੋ ਰੇਲਵੇ ਸਟੇਸ਼ਨ ਹੁੰਦਾ ਇਹ ਪਬਲਿਕ ਪੈਸਾ ਕੋਈ ਵੀ ਆ ਜਾ ਸਕਦਾ ਬਟ ਇਥੇ ਜੋ ਅੰਦਰ ਇੰਨੇ ਸਾਡੇ ਕੀਮਤੀ ਜੋ ਡਾਕਟਰ ਨੇ ਤੁਸੀਂ ਮੇਰੀ ਗੱਲ ਮੰਨੋ ਬੱਚਿਆਂ ਦਾ ਡਾਕਟਰ ਬਣਾਇਆ ਹੋਵੇ ਉਹਨਾਂ ਦੀ ਕਿਸੇ ਹੋ ਜਾਂਦੀਆਂ ਸਾਰੇ ਪਰਿਵਾਰ ਦੀਆਂ ਇੱਕ ਡਾਕਟਰ ਬਣਾਉਣ ਲਈ ਐਮਬੀਬੀਐਸ ਕਰਾਉਣ ਲਈ ਪੂਰੇ ਪਰਿਵਾਰ ਦਾ ਜ਼ੋਰ ਲੱਗਦਾ ਉਹ ਬੱਚਾ ਸਾਡਾ ਇੱਥੇ ਅੱਗੋਂ ਐਮਡੀ ਕਰਦਾ ਜਾਂ ਪੜ੍ਹਦਾ ਉਹਦੀ ਸੁਰੱਖਿਆ ਲਈ ਅਸੀਂ ਕੋਈ ਰੱਖ ਨਹੀਂ ਰਹੇ ਤੇ ਜਿਹੜੇ ਪੋਲੀਟਿਸ਼ੀਅਨਸ ਨੇ ਠੀਕ ਹੈ ਉਹਨਾਂ ਨੂੰ ਵੀ ਸੁਰੱਖਿਆ ਦੀ ਲੋੜ ਆ ਉਹ ਦੋ ਦੋ ਸੋ ਬੰਦੇ ਰੱਖੀ ਬੈਠੇ ਆ ਅਸੀਂ ਤਾਂ ਇਹ ਨਹੀਂ ਚਾਹੁੰਦੇ ਕਿ ਸਾਨੂੰ ਪਰਸਨਲ ਗਾਰਡ ਚਾਹੀਦਾ ਸੀਸੀਟੀਵੀ ਕੈਮਰੇ ਹੋਣ ਜਿੰਨਾ ਲੋਕਾਂ 'ਚ ਕੁਝ ਡਰ ਹੋਵੇ ਸ਼ਰਾਰਤੀ ਅਨਸਰਾਂ ਲਈ ਪਲੱਸ ਸਕਿਉਰਟੀ ਗਾਰਡ ਜਿਹੜੇ ਹੋਣ ਇੱਥੇ ਪ੍ਰੋਪਰ ਹੋਣ ਕਈ ਇਲਾਕਿਆਂ 'ਚ ਹਨੇਰੇ ਆ ਉੱਥੇ ਲਾਈਟਾਂ ਲੱਗੀਆਂ ਹੋਣ ਇਸ ਕਰਕੇ ਅੱਛਾ ਸਰਕਾਰ ਵੱਲੋਂ ਕੋਈ ਹਲੇ ਖੁੱਲੇ ਤੌਰ ਤੇ ਬਿਆਨ ਨਹੀਂ ਆਇਆ ਰਾਤ ਦੇ ਵੇਲੇ ਸਿਰਫ ਨੌਨ ਸਕਿਉਰਿਟੀ ਗਾਰਡ ਹੁੰਦੇ ਤੁਸੀਂ ਦੇਖ ਲਓ ਇੰਨਾ ਬ ਡੈਂਸਿਟੀਉਡ ਆ ਓਨਲੀ ਨੌਨ ਸਕਿਉਰਿਟੀ ਗਾਰਡ ਨਾਲ ਚੱਲ ਸਕਦਾ ਇੱਥੇ ਬਾਹਰੋਂ ਗੱਡੀਆਂ ਹੁੰਦੀਆਂ ਰਾਤ ਨੂੰ ਪਾਰਕਿੰਗ 'ਚ ਬੈਠ ਕੇ ਸ਼ਰਾਬਾਂ ਪੀਂਦੇ ਨੇ ਲੋਕੀ ਫਿਰ ਸਾਡੀਆਂ ਇੱਥੇ ਜੋ ਕੁੜੀਆਂ ਸਟਾਫ ਨੇ ਉਹਨਾਂ ਨਾਲ ਗਲਤ ਰਕਤਾਂ ਕਰਦੇ ਆ ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਇਸ ਲਈ ਇਸ ਲਈ ਜੇ ਤੁਹਾਡਾ ਕਿਸੇ ਦਾ ਵੀ ਇੱਥੇ ਕੋਈ ਹੋਵੇ ਤਾਂ ਤੁਹਾਨੂੰ ਵੀ ਕਿਸੇ ਨੂੰ ਪਸੰਦ ਨਹੀਂ ਹੋਏਗਾ ਤੁਸੀਂ ਜਿਹੜੇ ਇਲਜ਼ਾਮ ਲਾ ਰਹੇ ਹੋ ਕਦੀ ਗਲਤ ਬਾਤ ਕੀਤੀ ਹੈ ਤੁਸੀਂ ਸ਼ਾਇਦ ਮੰਤਰੀ ਆ ਕਿੱਥੇ ਮੈਡੀਕਲ ਸੁਪਰੀ ਨਾਲ ਕਰ ਉਹਨਾਂ ਨਾਲ ਬਹੁਤ ਮੀਟਿੰਗਸ ਹੋਈਆਂ ਉਹਨਾਂ ਨੇ ਸੇ ਚਿੱਠੀਆਂ ਦੇ ਚੁੱਕੇ ਆ ਮੈਮੋਰੰਡਮ ਦੇ ਚੁੱਕੇ ਆ ਪੀਐਮ ਐਸੋਸੀਏਸ਼ਨ ਵੱਲੋਂ ਵੀ ਹਾਲੇ-ਕੱਲ ਹੀ ਸਾਡੇ ਐਸੋਸੀਏਸ਼ਨ ਦੀ ਸੈਕਰੀ ਸਾਹਿਬ ਨਾਲ ਮੀਟਿੰਗ ਸੀ ਚੰਡੀਗੜ੍ਹ ਡਿਟੇਲਸ ਸੁਣ ਲੈਂਦੇ ਨੇ ਪਰ ਪਤਾ ਨਹੀਂ ਉਹਨਾਂ ਨੂੰ ਕੀ ਚੀਜ਼ ਰੋਕਦੀ ਐ ਅੱਗੋਂ ਇੰਪਲੀਮੈਂਟ ਕਰਨ ਤੋਂ ਤੁਸੀਂ ਵੀ ਖੁਦ ਪ੍ਰੈਸ ਰਿਪੋਰਟਰ ਤੁਸੀਂ ਆਵਾਜ਼ ਹੋ ਪਹਿਲਾਂ ਤਾਂ ਇੱਕ ਨਾਗਰਿਕ ਹੋ ਮੈਂ ਵੀ ਇੱਕ ਡਾਕਟਰ ਬਾਅਦ ਚਾ ਇੱਕ ਨਾਗਰਿਕਾਂ ਤੁਸੀਂ ਆਪ ਦੱਸੋ ਕਿੰਨਾ ਕੁ ਫਰਕ ਆਇਆ ਕੋਈ ਸਰਕਾਰ ਚੇਂਜ ਹੋਣ ਨਾਲ ਕਿੰਨੀ ਆਸ ਨਾਲ ਤੁਸੀਂ ਵੀ ਵੋਟ ਪਾਈ ਹੋਊਗੀ ਅਸੀਂ ਵੀ ਵੋਟ ਪਾਈ ਆ ਤੇ ਤੁਹਾਡੀ ਨਿੱਜੀ ਜ਼ਿੰਦਗੀ ਵਿੱਚ ਕਿੰਨਾ ਕੁ ਬਦਲਾਅ ਆਇਆ ਕਿੰਨਾ ਕੁ ਚੇਂਜ ਆਇਆ ਬਿਹਤਰ ਮੇਰੇ ਨਾਲ ਦੱਸ ਸਕਦੇ ਚਾਚਾ ਵੇ ਦੇ ਨਾਲ ਜਿਹੜੀ ਓਪੀਡੀ ਤੁਸੀਂ ਬੰਦ ਕੀਤੀਆਂ ਨੇ ਉਹਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਨਹੀਂ ਆ ਰਹੀ ਹੈਗੀ ਓਪੀਡੀ ਬੰਦ ਹੋਈ ਹੈ ਭਾਜੀ ਐਮਰਜੈਂਸੀ ਸਰਵਿਸ ਹੁਣ ਵੀ ਜਾ ਕੇ ਦੇਖ ਲਓ ਸੰਪੂਰਨ ਤੌਰ ਤੇ ਖੁੱਲੀਆਂ ਨੇ ਸੋ ਉੱਥੇ ਸੀ ਸਟਾਫ ਜ਼ਿਆਦਾ ਬਿਠਾਇਆ ਕਿਉਂਕਿ ਕੋਈ ਕੋਈ ਬੰਦਾ ਨਾਬੇ ਤੋਂ ਆ ਰਿਹਾ ਕੋਈ ਮਰੀਜ਼ ਕੋਈ ਮਲੇਰਕੋਟਲੇ ਤੋਂ ਆ ਰਿਹਾ ਕੋਈ ਕੈਚਲ ਤੋਂ ਆ ਰਿਹਾ ਕੋਈ ਭੇਵੇ ਤੋਂ ਆ ਰਿਹਾ ਉਹਨੂੰ ਤਕਲੀਫ ਨਾ ਹੋਵੇ ਐਮਰਜੈਂਸੀ ਐਕਸਰੇ ਵੀ ਹੋ ਰਿਹਾ ਹੈ ਮਨਦਿਲ ਸੀ ਅਲਟਰਾ ਸਾਊਂਡ ਵੀ ਹੋ ਰਿਹਾ ਹੈ ਓਪੀਡੀ ਸਰਵਿਸ ਜ਼ਰੂਰ ਮੰਨਦਾ ਸਾਡਾ ਦਿਲ ਨਹੀਂ ਕਰਦਾ ਕਿ ਬੰਦ ਕਰਨ ਨੂੰ ਪਰ ਜੋ ਸਾ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ OPDs ਹੀ ਬੰਦ ਕਰ ਲਈਏ ਤੇ ਕੋਈ ਅਨਿਆਏ ਨਹੀਂ ਹੋਏਗਾ ਕਦ ਤੱਕ ਚੱਲੇਗਾ ਇਹਰਨਾ ਪ੍ਰਦਰਸ਼ਨ ਹਾਲੇ ਅੱਜ ਸ਼ਾਮ ਨੂੰ ਫੇਰ ਅਸੀਂ ਸਾਡੀ ਮੀਟਿੰਗ ਹੋਏਗੀ ਜਿੱਥੇ ਬੰਦੀਆਂ ਦੀ PMS ਐਸੋਸੀਏਸ਼ਨ ਦੀ RDA ਦੀ ਜੋ ਵੀ ਇਹਨਾਂ ਦਾ ਕਲੈਕਟਿਵ ਫੈਸਲਾ ਲਿਆ ਜਾਏਗਾ ਉਹਦੇ ਹਿਸਾਬ ਨਾਲ ਅਸੀਂ ਅੱਗੇ ਇਹਨੂੰ ਕੰਟੀਨਿਊ ਵੀ ਕਰ ਸਕਦੇ ਹਾਂ